ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਪਉਣੈ ਪਾਣੀ ਅਗਨੀ ਜੀਉ, ਤਿਨ ਕਿਆ ਖੁਸ਼ੀਆਂ ਕਿਆ ਪੀਰ। ਧਰਤੀ ਪਾਤਾਲੀ ਆਕਾਸੀ, ਇਕ ਦਰ ਰਹਿਨ ਵਜੀਰ। ਇਕਨਾ ਵੱਡੀ ਆਰਜਾ, ਇਕ ਮਰ ਹੋਏ ਜਹੀਰ। ਇਕ ਦੈ ਖਾਇ ਨ ਖੁੱਟੈ ਨਾਹੀ, ਇਕ ਸਦਾ ਫਿਰੈ ਫਕੀਰ। ਹੁਕਮੀ ਸਾਜੇ ਹੁਕਮੀ ਢਾਹੇ, ਇਕ ਚਸੇ ਮੈਂ ਲੱਖ। ਸਭ ਕੋ ਨੱਥੈ ਨੱਥਿਆ, ਬਕਸੇ ਤੋੜੇ ਨੱਥ। ਵਰਨਾ ਚੇਨਾ ਬਾਹਰਾ, ਲੇਖੇ ਬਾਝ ਲੱਖ। ਕਿਉ ਕਥੀਐ ਕਿਉ ਆਖੀਐ, ਜਾਪੈ ਸੱਚੋ ਸੱਚ। ਕਰਣਾ ਕਥਨਾ ਕਾਰ ਸਭ, ਨਾਨਕ ਆਪ ਅਕਥ। ਕਥ ਕੀ ਕਥਾ ਸੁਣੇ, ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ। ਮਹੱਲਾ ਪਹਿਲਾ। ਅਜਰ ਜਰੈ ਤਾਂ ਨੌ ਕੁਲ ਬੰਦ, ਪੂਜੈ ਪ੍ਰਾਣ ਹੋਵੈ ਥਿਰ ਕੰਦ। ਕਹਾਂ ਤੇ ਆਇਆ ਕਹਾਂ ਜਾਣ, ਜੀਵਤ ਮਰਤ ਰਹੈ ਪਰਵਾਣ। ਹੁਕਮੈ ਬੂਝੈ ਤਤ ਪਛਾਣੈ, ਇਹੋ ਪ੍ਰਸਾਦ ਗੁਰੂ ਤੇ ਜਾਣੈ। ਹੁੰਦਾ ਫੜੀਅਗ ਨਾਨਕ ਜਾਣ, ਨਾ ਹੋ ਨਾ ਮੈਂ ਜੂਨੀ ਪਾਣ। ਪੌੜੀ। ਪੜੀਐ ਨਾਮ ਸਲਾਹ ਹੁਰ ਬੁੱਧੀ ਮਿਥਿਆ, ਬਿਨ ਸੱਚੇ ਵਾਪਾਰ ਜਨਮ ਬਿਰਥਿਆ। ਅੰਤ ਨ ਪਾਰਾਵਾਰ ਨ ਕਿਨਹੀ ਪਾਇਆ, ਸਭ ਜਗ ਗਰਭ ਗੁਬਾਰ ਤਿਨ ਸੱਚ ਨ ਭਾਇਆ। ਚੱਲੇ ਨਾ ਵਿਸਾਰ ਤਾਵਣ ਤਤਿਆ, ਬਲਦੀ ਅੰਦਰ ਤੇਲ ਦੁਬਿਧਾ ਘਤਿਆ। ਆਇ ਉਠੀ ਖੇਲ ਫਿਰੈ ਉਵਤਿਆ, ਨਾਨਕ ਸੱਚੈ ਮੇਲ ਸੱਚੈ ਰਤਿਆ। ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿੰਮਿਆ ਮਾਸੈ ਅੰਦਰ ਵਾਸ, ਜੀਉ ਪਾਇ ਮਾਸ ਮੋਹਿ ਮਿਲਿਆ ਹੱਡ ਚਮ ਤਨ ਮਾਸ। ਮਾਸੋਂ ਬਾਹਰ ਕੱਢਿਆ ਮਮਾ ਮਾਸ ਗਿਰਾਸ, ਮੋਹ ਮਾਸੈ ਕਾ ਜੀਵ ਮਾਸੈ ਕੀ ਮਾਸੈ ਅੰਦਰ ਸਾਸ। ਵੱਡਾ ਹੋਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋ ਹੀ ਮਾਸ ਉਪਜੈ ਮਾਸੋਂ ਸਭੋ ਸਾਕ। ਸਤਿਗੁਰ ਮਿਲਿਐ ਹੁਕਮ ਬੁਝੀਐ ਤਾਂ ਕੋ ਆਵੈ ਰਾਸ। ਆਪ ਛੁਟੇ ਨ ਛੁਟੀਐ ਨਾਨਕ ਬਚਨ ਬਿਨਾਸ। ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਮਾਸ ਛੋਡ ਬੈਸ ਨਕ ਪਕੜੈ, ਰਾਤੀ ਮਾਨਸ ਖਾਣੇ। ਫੜ ਕਰ ਲੋਕਾਂ ਨੂੰ ਦਿਖਲਾਵੈ, ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ ਸਿਉ ਕਿਆ ਕਹੀਐ, ਕਹੈ ਨਾ ਕਹਿਆ ਬੂਝੈ। ਅੰਧਾ ਸੋਏ ਜੇ ਅੰਧ ਕਮਾਵੈ, ਤਿਸ ਹਿਰਦੈ ਸੇ ਲੋਚਨ ਨਾਹੀ। ਮਾਤ ਪਿਤਾ ਕੀ ਰਖਤ ਨ ਪੁੰਨੇ, ਮੱਛੀ ਮਾਸ ਨ ਖਾਹੀ। ਇਸਤਰੀ ਪੁਰਖੈ ਜਾਨਿ ਮੇਲਾ, ਉਥੈ ਮੰਦ ਕਮਾਹੀ। ਮਾਸੋ ਨਿੰਮੇ ਮਾਸੋ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਿਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਜੀ ਜੰਤ ਸਭ ਮਾਸੋਂ ਹੋਏ, ਜੀ ਲਿਆ ਵਾਸੇਰਾ।
ਅਭਖ ਭਖੈ ਭਖ ਤਜ ਛੋੜੈ, ਅੰਧ ਗੁਰੂ ਜਿਨ ਕੇਰਾ। ਮਾਸੋ ਨਿੰਮੇ ਮਾਸੋ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕੇ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਮਾਸ ਪੁਰਾਣੀ ਮਾਸ ਕਤੇਬੀ, ਚਉ ਜੁਗ ਮਾਸ ਕਮਾਣਾ। ਜਜ ਕਾਜ ਵਿਆਇ ਸੁਹਾਵੈ, ਉਥੈ ਮਾਸ ਸਮਾਣਾ। ਇਸਤਰੀ ਪੁਰਖ ਨਿਪਜੈ ਮਾਸੋਂ ਪਾਤਸ਼ਾਹ ਸੁਲਤਾਨਾ। ਜੇ ਉਹ ਦਿਸੈ ਨਰਕ ਜਾਂਦੇ, ਤਾਂ ਉਨ ਕਾ ਦਾਨ ਨ ਲੈਣਾ। ਦੇਂਦਾ ਨਰਕ ਸੁਰਗ ਲੈਂਦੇ, ਦੇਖੋ ਉਹ ਧਿੰਗਾਣਾ। ਆਪ ਨ ਬੁਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣੈ ਈ ਨਾਹੀ, ਕਿੱਥੋਂ ਮਾਸ ਉਪੰਨਾ। ਤੋਇਓ ਅੰਨ ਕਮਾਦ ਕਪਾਹਾਂ, ਤੋਇਓ ਤ੍ਰਿਭੁਵਨ ਗੰਨਾ। ਤੋਆ ਆਖੈ ਹਉ ਬਹੁ ਬਿਧ ਹੱਛਾ, ਤੋਵੈ ਬਹੁਤ ਬਿਕਾਰਾ। ਏਤੇ ਰਸ ਛੋੜ ਹੋਵੈ ਸੰਨਿਆਸੀ, ਨਾਨਕ ਕਹੈ ਵਿਚਾਰਾ। ਪਉੜੀ। ਹਉ ਕਿਆ ਆਖਾਂ ਇਕ ਜੀਭ ਤੇਰਾ, ਅੰਤ ਨ ਕਿਨਹੀ ਪਾਇਆ। ਸੱਚਾ ਸ਼ਬਦ ਵਿਚਾਰ ਸੇ, ਤੁਝ ਹੀ ਮਾਹਿ ਸਮਾਇਆ। ਇਕ ਭਗਵਾ ਵੇਸ ਕਰ ਭਰਮਦੇ, ਵਿਣ ਸਤਿਗੁਰ ਕਿਨੈ ਨ ਪਾਇਆ। ਦੇਹ ਦਸੰਤਰ ਭਵ ਥਕੇ, ਤੁਧ ਅੰਤਰ ਆਪ ਲੁਕਾਇਆ। ਗੁਰ ਕਾ ਸ਼ਬਦ ਰਤਨ ਹੈ, ਕਰ ਚਾਨਣ ਆਪ ਦਿਖਾਇਆ। ਆਪਣਾ ਆਪ ਪਛਾਣਿਆ, ਗੁਰਮਤਿ ਸੱਚ ਸਮਾਇਆ। ਆਵਾਗਉਣ ਬਜਾਰੀਆ, ਬਾਜ਼ਾਰ ਜਿਨੀ ਰਚਾਇਆ। ਇਕ ਥਿਰ ਸਦਾ ਸਲਾਹਣਾ, ਜਿਨ ਮਨ ਸੱਚਾ ਭਾਇਆ। ਸ਼ਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖ, ਫਲ ਅੰਮ੍ਰਿਤ ਫਲ ਵਿਸ। ਸਭ ਕਾਰਨ ਕਰਤਾ ਕਰੇ, ਜਿਸ ਸੁਖਵਾਲੇ ਤਿਸ। ਮਹੱਲਾ ਦੂਜਾ। ਨਾਨਕ ਦੁਨੀਆ ਕੀਆਂ ਵਡਿਆਈਆਂ, ਅੱਗੀ ਸੇਤੀ ਜਾਲ ਨੀ ਜਲੀ ਨਾਮ ਵਿਸਾਰਿਆ, ਇਕ ਨਾ ਚੱਲੀਆਂ ਨਾਲ। ਪਉੜੀ। ਸਿਰ ਸਿਰ ਹੁਕਮ ਸਿਰ ਸਿਰ ਹੋਏ ਨਿਬੇੜ ਹੁਕਮ ਚਲਾਇਆ। ਤੇਰੇ ਹੱਥ ਨਿਬੇੜ ਤੂੰ ਹੈ ਮਨ ਭਾਇਆ। ਕਾਲ ਚਲਾਏ ਬੰਨ ਕੋਇ ਨਾ ਰਖਸੀ, ਜਰਜਰ ਵਾਣਾ ਕੰਨ ਚੜਿਆ ਨਚਸੀ। ਸਤਿਗੁਰ ਬੋਹਿਥ ਬੇੜ ਸੱਚਾ ਰਖਸੀ, ਅਗਨ ਭਖੈ ਪੜ ਹਾੜ ਅਨ ਦਿਨ ਭਖਸੀ। ਫਾਥਾ ਚੁਗੈ ਚੋਗ ਹੁਕਮੀ ਛੁਟਸੀ, ਕਰਤਾ ਕਰੇ ਸੋ ਹੋਗ ਕੂੜ ਨਿਖੁਟਸੀ। ਫਾਥਾ ਚੁਗੈ ਚੋਗ ਹੁਕਮੀ ਛੁਟਸੀ, ਕਰਤਾ ਕਰੇ ਸੋ ਹੋਗ ਕੂੜ ਨਿਖੁਟਸੀ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।